ਇਹ ਇਕਵਰ ਕਾਈਂਡਲੀ ਸਟਾਰਟ ਕਰਨਾ ਮਾੜੀ ਅਨਸਰਾਂ ਤੇ ਨਤਪਾਨ ਦੀ ਮੁਹਿੰਮ ਵਿੱਚ ਈਸੀਪੀ ਸਾਊਥ ਅਤੇ ਐਸਐਚਓ ਸੁਲਤਾਨਵਿੰਦ ਦੀ ਟੀਮਾਂ ਨੇ ਇੱਕ ਗਿਰੋਹ ਕਾਬੂ ਕੀਤਾ ਹੈ ਇਹ ਗਿਰੋਹ ਪਿਛਲੇ 1 ਮਹੀਨੇ ਤੋਂ ਤਿੰਨ ਜ਼ਿਲ੍ਹਿਆਂ ਵਿੱਚ ਐਕਟਿਵ ਸੀ ਅੰਮ੍ਰਿਤਸਰ ਕਮਿਸ਼ਨਰੀਟ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿੱਚ ਇਹ ਵਕਵਕ ਗੱਡੀਆਂ ਨੂੰ ਚੋਰੀ ਕਰਕੇ ਇੱਕ ਐਸਟੀਮੇਟਿਡ 18 ਗੱਡੀਆਂ ਇਹਨਾਂ ਨੇ ਚੋਰੀ ਕੀਤੀਆਂ ਨੇ ਪਿਛਲੇ 1 ਮਹੀਨੇ ਵਿੱਚ ਤੇ ਇਹਨਾਂ ਨੂੰ ਡਿਸਮੈਂਟਲ ਕਰਕੇ ਇਹਨਾਂ ਦੇ ਸਪेयर पार्ट्स ਅੱਗੇ ਵੇਚ ਦਿੰਦੇ ਸਨ ਜਾਂ ਫਿਰ ਬਾਕੀ ਸਾਰੇ ਪਾਰਟਸ ਅੱਗੇ ਸਕ੍ਰੈਪ ਡੀਲਰਸ ਨੂੰ ਵੇਚ ਦਿੰਦੇ ਸਨ ਇਹਦੇ ਵਿੱਚ ਇਹ ਦੱਸਣਾ ਚਾਹਾਂਗੀ ਕਿ ਇਹ ਸਾਰਿਆਂ ਦੇ ਬੈਕਗ੍ਰਾਉਂਡ ਕੋਈ ਮਕੈਨਿਕ ਹੈ ਕੋਈ ਡੈਂਟਿੰਗ ਪੇਂਟਿੰਗ ਸ਼ਾਪ ਵਿੱਚ ਕੰਮ ਕੀਤਾ ਹੈਗਾ ਕਿਸੇ ਨੇ ਅਤੇ ਸਕ੍ਰੈਪ ਡੀਲਰਸ ਹਨ ਇਹ ਸਵੇਰ ਦੇ ਟਾਈਮ ਤੇ ਰੈਕੀ ਕਰਦੇ ਸਨ ਇਹਨਾਂ ਦੇ ਰੈਕੀ ਕਰਨ ਵਾਲੇ ਵਹੀਕਲਸ ਵੀ ਰਿਕਵਰ ਹੋ ਗਏ ਨੇ ਅਤੇ ਰਾਤ ਦੇ ਟਾਈਮ ਇਹ ਚੋਰੀਆਂ ਨੂੰ ਅੰਜਾਮ ਕਰਕੇ ਗੋਡਾਊਨ ਵਿੱਚ ਡਿਸਮੈਂਟਲ ਕਰਕੇ ਅੱਗੇ ਟ੍ਰਾਂਸਪੋਰਟ ਕਰ ਦਿੰਦੇ ਸਨ ਇਹਦੇ ਵਿੱਚ ਇੱਕ ਬੜਾ ਪੇਨਸ ਟੇਕਿੰਗ ਆਪਰੇਸ਼ਨ ਸੀ ਕਿਉਂਕਿ ਇਹਦੇ ਵਿੱਚ ਅਸੀਂ ਸਾਰੇ ਲਿੰਕੇਜਸ ਨੂੰ ਅਰੈਸਟ ਕੀਤਾ ਹੈ ਜਿਵੇਂ ਕਿ ਰੈਕੀ ਕਰਨ ਵਾਲੀ ਪਾਰਟੀ ਚੋਰ ਅੱਗੇ ਟ੍ਰਾਂਸਪੋਰਟ ਜਿਹੜੇ ਕਰਦੇ ਸੀਗੇ ਸਕ੍ਰੈਪ ਡੀਲਰਾਂ ਨੂੰ ਸਪेयर पार्ट्स ਦੀਆਂ ਦੁਕਾਨਾਂ ਨੂੰ ਅਤੇ ਜਿਹੜੇ ਸਕ੍ਰੈਪ ਡੀਲਰਸ ਨੇ ਸਾਰਿਆਂ ਨੂੰ ਅਸੀਂ ਕੀਤਾ ਹੈ ਕਾਬੂ ਇਹਦੇ ਵਿੱਚ ਸਾਡੀ ਰਿਕਵਰੀ ਹੋਈ ਹੈ तकरीबन 18 ਗੱਡੀਆਂ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਉਹਨਾਂ ਦੇ ਇੰਜਨ ਸਪेयर पार्ट्स ਆਦੀ Honda City ਇਕੋ ਸਪਲੈਂਡਰ ਮੋਟਰਸਾਈਕਲ ਦੋ ਛੋਟੇ ਹਾਥੀ ਅਤੇ ਜਿਹੜੇ ਇਹ ਇਕੁਪਮੈਂਟਸ ਯੂਜ਼ ਕਰਦੇ ਸੀਗੇ ਇਸ ਨੂੰ ਅੰਜਾਮ ਦੇਣ ਲਈ ਜਿਵੇਂ ਕਿ ਗੈਸ ਕਟਰਸ ਇਹ ਵੇਚਦੇ ਕਿੱਥੇ ਸੀ ਮੈਂ ਸਾਰਾ ਸਾਮਾਨ ਜਦੋਂ ਇਹ ਸਾਰਾ ਤੋੜ ਦਿੰਦੇ ਸੀ ਕਿੱਥੇ ਸੇਲ ਕਰਦੇ ਸੀ ਕਿਰੇ ਡੀਲਰ ਸੀ ਇਹ ਬੇਸਿਕਲੀ ਜੋ ਚੋਰੀ ਕਰਕੇ ਲੈ ਕੇ ਆਉਂਦੇ ਸੀ ਇਹ ਰਾਤ ਦੇ ਹਨੇਰੇ ਦੇ ਅੰਦਰ ਆਪਣੇ ਗੋਡਾਊਨ ਵਿੱਚ ਪਾਉਂਦੇ ਸੀ ਆਸ-ਪਾਸ ਦੇ ਲੋਕਾਂ ਨੂੰ ਜਿਹੜੇ ਹੋਰ ਗੋਡਾਊਨ ਓਨਰ ਸੀ ਤੇ ਜਿਹੜੇ ਇਹਨਾਂ ਦਾ ਲੈਂਡਲੋਰਡ ਸੀ ਉਹਨਾਂ ਨੂੰ ਇਹਨਾਂ ਨੇ ਕਿਹਾ ਹੋਇਆ ਸੀਗਾ ਕਿ অথরাইਜ਼ਡ ਲੈਜਿਟਿਮੇਟ ਜਿਹੜੀ ਲੋਨ ਡਿਫਾਲਟਰ ਗੱਡੀਆਂ ਹੁੰਦੀਆਂ ਨੇ ਉਹਨਾਂ ਨੂੰ ਡਿਸਮੈਂਟਲ ਕਰਦੇ ਨੇ ਉਹ ਤੋਂ ਬਾਅਦ ਇਹਨਾਂ ਨੇ ਆਪਣੇ ਦੋ ਛੋਟੇ ਹਾਥੀ ਰੱਖੇ ਹੋਏ ਸੀ ਜਿਦੇ ਵਿੱਚ ਇਹ ਆਪਣੇ ਸਾਰੇ ਸਪेयर पार्ट्स ਪਾ ਕੇ ਜਿਹੜੇ ਕੀ ਅਸੀਂ ਅਗੇਨ ਰਿਕਵਰ ਕਰ ਲਏ ਨੇ ਅੱਗੇ ਵਕ-ਵਕ ਸਕਰੈਪ ਡੀਲਰਾਂ ਨੂੰ ਵੇਚਦੇ ਸੀ ਇਹਦੇ ਵਿੱਚ ਜਿਹੜੇ ਵੀ ਸਕਰੈਪ ਡੀਲਰ ਦੀ ਸ਼ਮੂਲੀਅਤ ਪਾਈ ਗਈ ਹੈ ਸਾਰਿਆਂ ਨੂੰ ਅਰੈਸਟ ਕਰਕੇ ਸਾਰਿਆਂ ਦੇ ਗੋਡਾਊਨਸ ਤੇ ਰੇਡ ਕਰਕੇ ਰਿਕਵਰੀ ਕੀਤੀ ਗਈ ਹੈ ਇਹਦੇ ਵਿੱਚ तकरीबन 6 ਗੋਡਾਊਨਸ ਤੋਂ ਅਸੀਂ ਸਾਰੀ ਰਿਕਵਰੀਜ਼ ਇਫੈਕਟ ਕੀਤੀਆਂ ਨੇ ਇਨਾਂ ਨੇ ਅੰਮ੍ਰਿਤਸਰ ਕਮਿਸ਼ਨਰੇਟ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿਖੇ ਜਿਵੇਂ ਕਿ ਮੈਂ ਪਹਿਲਾਂ ਕਿਹਾ ਇਹ ਹੋਰ ਵੀ ਵੱਡੀ ਚੋਰੀਆਂ ਨੂੰ ਅੰਜਾਮ ਦੇ ਰਹੇ ਸੀ ਅਜੇ ਤੱਕ ਪੁੱਛਗਿੱਛ ਵਿੱਚ 18 ਗੱਡੀਆਂ ਮੰਨੇ ਨੇ ਤੇ 18 ਗੱਡੀਆਂ ਦੇ ਹੀ ਸਪेयर पार्ट्स ਰਿਕਵਰ ਹੋਏ ਨੇ ਨਸ਼ਾ ਦੇ ਆਦੀ ਬਹਰਾ ਨਹੀਂ ਇਹ ਸਾਰੇ ਸਕ੍ਰੈਪ ਡੀਲਰਸ ਹੀ ਨੇ ਤੇ ਇਹਨਾਂ ਨੂੰ ਇਹ ਈਜ਼ੀ ਮਨੀ ਲੱਗਦਾ ਸੀ ਸਿንስ ਇਹਨਾਂ ਕੋਲ ਕੁਝ ਡੁਪਲੀਕੇਟ ਚਾਬੀਆਂ ਸੀ ਜਿਹੜੀ ਮਾਸਟਰ ਕੀਜ਼ ਕਹਿ ਲੋ ਤੇ ਇਹ ਉਹਨਾਂ ਬੀਸਿਕਲੀ ਜਿਹੜੀ ਲੋ ਐਂਡ ਵਹੀਕਲ ਸੀ ਜਿਵੇਂ ਕਿ ਮਾਰੂਤੀ ਜ਼ੈਨ ਸੈਂਟਰੋ ਆਦੀ ਉਹਨਾਂ ਨੂੰ ਟਾਰਗੇਟ ਕਰਦੇ ਸੀ ਉਹ ਖੋਲਣੀਆਂ ਵੀ ਈਜ਼ੀ ਨੇ ਤੇ ਇਸਪੈਂਟਲ ਕਰਨੀਆਂ ਵੀ ਈਜ਼ੀ ਨੇ ਤੇ ਹੁਣ ਜਿਵੇਂ ਕਿ ਇਹਨਾਂ ਦਾ ਹੌਸਲਾ ਵਧ ਰਿਹਾ ਸੀ ਇਹਨਾਂ ਦਾ ਸਕਿੱਲ ਹੋਣ ਹੋ ਰਿਹਾ ਸੀ ਇਹ ਹੋਰ ਗੱਡੀਆਂ ਤੇ ਅਟੈਂਪਟ ਕਰ ਰਹੇ ਸੀ ਜਿਵੇਂ ਕਿ ਇਹਨਾਂ ਨੂੰ ਕਾਬੂ ਕਰਨ ਤੋਂ ਪਹਿਲਾਂ ਇਹਨਾਂ ਨੇ ਇੱਕ ਕੁਆਲਿਸ ਡਿਸਮੈਂਟਲ ਕੀਤੀ ਸੀ ਨਸ਼ੇ ਦੀ ਆਦੀ ਨਹੀਂ ਪਰ ਇਹ ਆਪਣਾ ਈਜ਼ੀ ਮਨੀ ਦਾ ਇੱਕ ਸਾਧਨ ਸੀ ਕਿਉਂਕਿ ਇਹਨਾਂ ਦਾ ਬੈਕਗ੍ਰਾਉਂਡ ਵੀ ਇਹੀ ਸੀ ਮਕੈਨਿਕਸ ਪਾਰਟ ਦੀ ਦੁਕਾਨਾਂ ਤੇ ਕੰਮ ਕਰਦੇ ਸਨ ਮੈਂ ਆਬ ਮੋਟਰਸਾਈਕਲ ਵੀ ਕਰਦੇ ਸੀ ਕਿ ਕੱਲੀ ਗੱਡੀਆਂ ਕਰਦੇ ਸੀ ਨਹੀਂ ਫਿਲਹਾਲ ਗੱਡੀਆਂ ਦਾ ਹੀ ਸਾਹਮਣੇ ਆਇਆ ਹੈ ਕੋਈ ਗੋਡਾਊਨ ਅਨਰ ਸਪੈਸ਼ਲੀ ਕੋਈ ਲਿੱਤਾ ਅਸੀਂ ਕੋਈ ਗੋਡਾਊਨ ਜੀ ਇਹ ਚੋਰਾਂ ਦਾ ਜੇ ਕਈ ਨੇ ਤੇ ਇਹਨਾਂ ਦੇ ਦੋ ਗੋਡਾਊਨ ਅਸੀਂ ਅਨਰਥ ਕੀਤੇ ਨੇ ਤੇ ਉਥੋਂ ਦੀ ਰਿਕਵਰੀ ਅਫੈਕਟ ਕੀਤੀਆਂ ਨੇ ਤੇ ਬਾਕੀ ਜਿਹੜੇ ਸਕ੍ਰੈਪ ਡੀਲਰਸ ਨੇ ਉਹਨਾਂ ਦੇ ਤਕਰੀਬਨ 4 ਗੋਡਾਊਨ ਇਹਨਾਂ ਦੇ ਇੰਜਨਸ ਅਤੇ ਸਪੈਰ ਪਾਰਟਸ ਨਾਲ ਭਰੇ ਹੋਏ ਸਨ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਕੁਝ ਇਹ 1 ਮਹੀਨੇ ਤੋਂ ਹੀ ਐਕਟਿਵ ਹੋਏ ਸਨ ਤੇ ਅਸੀਂ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰ ਲਿਆ ਪਰ 1 ਮਹੀਨੇ ਦੇ ਅੰਦਰ ਹੀ ਇਹਨਾਂ ਨੇ ਕੋਤਾ ਕਿੰਨੇ ਕ ਬੰਦੇ ਕਿੰਨਾ ਜੀ ਇਹ ਟੋਟਲ 10 ਮੈਂਬਰੀ ਗੀਰੋ ਹੈਗਾ ਇਨਕਲੂਡਿੰਗ ਰੈਕੀ ਪਾਰਟੀ ਚੋਰ ਸਕ੍ਰੈਪ ਡੀਲਰ ਟਰਾਂਸਪੋਰਟੇਸ਼ਨ ਪਾਰਟੀ ਆਦਿ ਜੇ ਡਾਕਾ ਭਾਈ ਕਿਵੇਂ ਕਰਦੇ ਸੀ ਕਿ ਗੱਡੀ ਚੋਰੀ ਕਰਦੇ ਸੀ ਕਿ ਮੰਨ ਲਓ ਕਿ ਤੋਂ ਖਰੀਦਦੇ ਸੀ ਇਹ ਬੇਸਿਕਲੀ ਸਵੇਰੇ ਇੱਕ ਇਹਨਾਂ ਦੇ ਕੋਲ Honda City ਸੀ ਤੇ ਇੱਕ ਬਾਈਕ ਸੀ Splendor ਜਿਹੜਾ ਕਿ ਅਗੇਨ ਅਸੀਂ ਰਿਕਵਰ ਕਰ ਲਿਆ ਹੈ ਇਹ ਉਹਤੇ ਆਪਣੇ ਰੈਕੀ ਕਰਦੇ ਸੀਗੇ ਥਰੋਅਆਊਟ ਸ਼ਹਿਰ ਵਿੱਚ ਅਤੇ ਫਿਰ ਉਹਨੂੰ ਟਾਰਗੇਟ ਕਰਦੇ ਸੀਗੇ ਰਾਤੀ ਤੇ ਰਾਤੀ ਹੀ ਟਰਾਂਸਪੋਰਟ ਕਰ ਦਿੰਦੇ ਸੀ ਆਪਣੇ ਗੋਡਾਊਨ ਵਿੱਚ ਸਾਡੇ ਸਾਰੇ ਬੰਦੇ ਫੜੇ ਗਏ ਜੀ ਦੋ ਬੰਦੇ ਰਹਿ ਗਏ ਨੇ ਅਸੀਂ ਉਹਨਾਂ ਨੂੰ ਜਲਦੀ ਕਾਬੂ ਕਰਾਂਗੇ ਧੰਨਵਾਦ